ਅੰਮ੍ਰਿਤਸਰ ਤੋਂ congress ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਦੀ ਹਮਾਇਤ ਵਿੱਚ ਸਾਬਕਾ ਡਿਪਟੀ CM ਓਮ ਪ੍ਰਕਾਸ਼ ਸੋਨੀ ਵੱਲੋਂ ਇੱਥੇ ਇੱਕ ਭਰਵੀਂ ਰੈਲੀ ਦਾ ਆਯੋਜਨ ਕੀਤਾ ਗਿਆ ਹੈ ਤੇ ਓਮ ਪ੍ਰਕਾਸ਼ ਸੋਨੀ ਵੀ ਇੱਥੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋਨੀ ਸਾਹਿਬ, ਕੀ ਕਹਿਣਾ ਜੀ, ਇੱਥੇ ਬਹੁਤ ਤਕੜੀ ਤੁਸੀਂ ਰੈਲੀ ਕਰਵਾਈ ਹੈ ਔਰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ congress ਨੂੰ?
ਤੁਸੀਂ ਵੇਖੋ ਹੁੰਗਾਰਾ, ਤੁਸੀਂ ਇੱਥੋਂ ਹੀ ਲੋਕਾਂ ਦਾ ਉਤਸ਼ਾਹ ਵੇਖ ਲਓ ਕਿੰਨਾ ਹੈ, ਸਾਡੀਆਂ ਕਿੰਨੀ ਗਿਣਤੀ 'ਚ ਭੈਣਾਂ ਬੈਠੀਆਂ ਨੇ। ਸੋ ਪਹਿਲੀ ਤਰੀਕ ਵਾਲੇ ਦਿਨ ਵੋਟਾਂ ਪੈਣੀਆਂ ਮੈਂਬਰ ਪਾਰਲੀਮੈਂਟ ਲਈ। ਸੋ ਮੈਂ ਸਮਝਦਾ ਦੋ ਵਾਰ ਅੱਗੇ ਸਾਡਾ ਨੌਜਵਾਨ ਇੱਥੋਂ ਲੋਕਾਂ ਨੇ ਜਿਤਾ ਕੇ ਭੇਜਿਆ, ਤੀਸਰੀ ਵਾਰ ਜਿਹੜਾ ਉਹ ਫੇਰ ਲੋਕਾਂ ਨੇ ਜਿਤਾ ਕੇ ਭੇਜਣਾ। ਸੋ congress ਪਾਰਟੀ ਦੀ ਸਰਕਾਰ ਬਣਨੀ ਹੈ, ਸੋ ਅਸੀਂ ਇਹਨੂੰ ਜਿਤਾ ਕੇ ਭੇਜਣਾ, ਰਾਹੁਲ ਗਾਂਧੀ ਜੀ ਦੇ ਹੱਥ ਮਜ਼ਬੂਤ ਕਰਨੇ ਆ।
ਪਰ ਭਾਜਪਾ 400 ਤੋਂ ਪਾਰ ਦਾ ਨਾਰਾ ਦੇ ਰਹੀ ਸਰ।
ਉਹ ਜੋ ਮਰਜ਼ੀ ਕਹੀ ਜਾਣ ਜੀ, ਉਹ ਜੋ ਮਰਜ਼ੀ ਕਹਿਣ, ਲੋਕਾਂ ਨੇ ਮਨ ਬਣਾ ਲਿਆ ਹਿੰਦੁਸਤਾਨ 'ਚ congress ਦੀ ਸਰਕਾਰ।
ਤਾਂ ਬਿਲਕੁਲ ਜੀ, ਇਹ ਨੇ ਡਿਪਟੀ CM ਸਾਬਕਾ ਓਮ ਪ੍ਰਕਾਸ਼ ਸੋਨੀ, ਜਿਹੜੇ ਕਿ ਆਖ ਰਹੇ ਨੇ ਵੀ ਲੋਕਾਂ ਨੇ ਮਨ ਬਣਾ ਲਿਆ ਵੀ ਇਸ ਵਾਰ congress ਦੀ ਸਰਕਾਰ ਬਣਨ ਜਾ ਰਹੀ ਹੈ। ਤਾਂ ਗੁਰਜੀਤ ਸਿੰਘ ਔਜਲਾ ਇੱਥੇ ਨੇ, ਗੱਲਬਾਤ ਕਰ ਲੈਣੇ। ਔਜਲਾ ਸਾਹਿਬ, ਥੋੜੇ ਦਿਨ ਰਹਿ ਗਏ ਨੇ, ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ?
ਤੁਸੀਂ ਵੇਖੋ, ਇਹ ਸਾਰੇ ਹੀ ਔਜਲਾ ਸਾਹਿਬ ਨੇ ਹੁਣ ਇਹ ਜਵਾਬ ਦੇਣ ਲੱਗ ਗਏ। ਖੈਰ, ਬਹੁਤ ਸੋਹਣਾ ਪ੍ਰਚਾਰ ਆ ਔਰ ਸਭ ਤੋਂ ਵੱਡੀ ਗੱਲ, ਜਦੋਂ ਮਾਵਾਂ ਭੈਣਾਂ ਆਸ਼ੀਰਵਾਦ ਦੇਣ ਆ ਜਾਣ ਨਾ, ਤੇ ਬਹੁਤ ਵੱਡੀ ਗੱਲ ਤਾਕਤ ਹੁੰਦੀ ਹੈ। ਅੱਜ ਦੂਜੀ ਰੈਲੀ ਹੈ ਜਿਸ 'ਚ ਮੈਕਸੀਮਮ ਸਾਡੀਆਂ ਭੈਣਾਂ ਆਸ਼ੀਰਵਾਦ ਦੇਣ ਆਈਆਂ ਨੇ, ਮਾਵਾਂ ਆਸ਼ੀਰਵਾਦ ਦੇਣ ਆਈਆਂ ਨੇ। ਔਰ ਮੇਰੇ ਕੀਤੇ ਕੰਮਾਂ ਤੇ ਲੋਕ ਆਵਾਜ਼ ਜਿਹੜੀ ਉਠਾਈ ਹੈ, ਪਬਲਿਕ ਹੁਣ ਡੇਲੀ ਵੇਖ ਰਹੀ ਹੈ। ਮੈਂ ਇਹਨਾਂ ਨੂੰ ਕਿਹਾ ਸਰਚ ਕਰੋ। ਤੁਹਾਡੇ ਮਾਧਿਅਮ ਨਾਲ ਮੈਂ ਕਹਿਣਾ ਚਾਹੁੰਦਾ, ਜਿਹੜਾ ਵੀ ਕੋਈ ਵੋਟ ਪਾਉਣਾ ਚਾਹੁੰਦਾ, ਮੈਂ ਕਹਿੰਦਾ ਮੈਨੂੰ ਫੇਰ ਵੀ ਤੁਸੀਂ YouTube ਤੇ ਜਾ ਕੇ ਸਰਚ ਕਰੋ ਔਰ ਉੱਥੇ ਚੰਗੀ ਜਿਹੜੀਆਂ ਸਾਰੀਆਂ ਚੀਜ਼ਾਂ ਵੇਖੋ, ਫਿਰ ਜਾ ਕੇ ਆਪਣਾ ਮਨ ਤਕੜੇ ਕਰਕੇ ਬੰਨੋ, ਕਿਉਂਕਿ ਅੱਜ ਲੋੜ ਹੈ, ਯੁੱਗ ਬਦਲ ਚੁੱਕਾ ਹੈ। ਹਰ ਕੋਈ ਕਹਿੰਦਾ ਮੈਂ ਬਹੁਤ ਚੰਗਾ ਕੀਤਾ, ਮੈਂ ਬਹੁਤ ਕੀਤਾ। ਹਰ ਇੱਕ ਦਾ ਰਿਕਾਰਡ ਕੱਢ ਲਓ, ਕੀ ਕੀਤਾ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਇਸ ਕਰਕੇ ਇੱਥੇ ਵੱਡੇ ਫੰਕਸ਼ਨਾਂ ਦੇ ਉੱਤੇ ਅਸੀਂ ਬਹੁਤ ਗੱਲਾਂ ਲੰਬੀਆਂ ਚੌੜੀਆਂ ਤਾਂ ਨਹੀਂ ਕਰ ਸਕਦੇ, ਪਰ ਫਿਰ ਵੀ ਲੋਕਾਂ ਨੇ ਮਨ ਬਣਾਇਆ congress ਪਾਰਟੀ ਨੂੰ, congress ਪਾਰਟੀ ਦੇ ਲੀਡਰ ਸਾਹਿਬਾਨ ਨੂੰ ਵੱਡੀ ਤਾਕਤ ਦੇ ਦੇਣ ਦਾ, ਔਰ 4 ਤਰੀਕ ਨੂੰ ਇੰਡੀਆ ਅਲਾਇੰਸ ਦੀ ਸਰਕਾਰ ਬਣੇਗੀ ਭਾਰਤ ਦੇ ਵਿੱਚ, ਔਰ ਜਿਹੜਾ ਜੋ ਹਾਲਾਤ ਦੇਸ਼ 'ਚ ਪੈਦਾ ਹੋਇਆ ਉਹਦੀ ਲੜਾਈ ਦੁਬਾਰਾ ਲੜੀ ਜਾਏਗੀ।
congress ਇਕਜੁੱਟ ਹੋ ਗਈ ਹੈ ਸਰ?
ਤੁਹਾਡੇ ਸਾਹਮਣੇ ਹੈ। ਅੱਜ ਸਰਕਾਰੀਆ ਸਾਹਿਬ ਦੇ ਫੰਕਸ਼ਨ ਕਰਕੇ ਆਇਆ, ਹੁਣ ਸੋਨੀ ਸਾਹਿਬ ਦਾ ਕੀਤਾ, ਅੱਗੇ ਬਲੌਰੀਆ ਸਾਹਿਬ ਤੇ ਜਾ ਰਿਹਾ, ਉਹ ਤੋਂ ਬਾਅਦ ਦੱਤੀ ਸਾਹਿਬ ਦੇ ਨੇ, ਡਾਕਟਰ ਰਾਜਕੁਮਾਰ ਦੇ ਵੀ ਫੰਕਸ਼ਨ ਕਰਕੇ ਆਏ ਆ। ਸੋ congress ਪਤਾ ਕੀ ਹੈ, congress ਇੱਕ ਵਿਚਾਰਧਾਰਾ ਹੈ। ਜਦੋਂ ਵਿਚਾਰਧਾਰਾ ਨੂੰ ਇਹ ਲੱਗਦਾ ਕਿ ਦੇਸ਼ ਖਤਰੇ 'ਚ ਹੈ, ਸੰਵਿਧਾਨ ਖਤਰੇ 'ਚ ਹੈ, ਉਹ ਵਿਚਾਰਧਾਰਾ ਆਪਣੇ ਆਪ ਉੱਠ ਪੈਂਦੀ ਹੈ। ਅੱਜ ਸਾਡਾ ਵਰਕਰ ਤੇ ਵਰਕਰ ਵੀ ਉੱਠ ਪਿਆ, ਸਾਡਾ ਲੀਡਰ ਵੀ ਉੱਠ ਪਿਆ। ਅਸੀਂ ਆਪਣੀ ਜ਼ਿੰਮੇਵਾਰੀ ਸਮਝ ਰਹੇ ਹਾਂ।
ਪਰ ਜਦੋਂ ਅਸੀਂ ਪੁੱਛਦੇ ਹਾਂ ਭਾਜਪਾ ਨੂੰ ਵੀ, ਉਹ ਕਹਿੰਦੇ ਸੰਵਿਧਾਨ ਖਤਰੇ ਵਿੱਚ, ਆਪੋਜੀਸ਼ਨ ਆਖ ਰਹੀ ਹੈ, ਉਹ ਕਹਿੰਦੇ ਇਹ ਆਪੋਜੀਸ਼ਨ ਦੀ ਬੌਖਲਾਹਟ ਆ।
ਨਹੀਂ, ਸਰਕਾਰਾਂ ਅਸੀਂ ਤੋੜੀਆਂ ਸੀ, ਸਰਕਾਰਾਂ ਕਿਉਂ ਤੋੜੀਆਂ ਸੀ ਤੁਸੀਂ? ਜਿਹੜੇ ਸਰਕਾਰ ਜਿਹੜੇ ਚੁਣੇ ਹੋਏ ਲੋਕਤੰਤਰ ਦੇ ਨਾਲ ਸਰਕਾਰਾਂ, ਮੁੱਖ ਮੰਤਰੀ ਕਿਹਨੇ ਤੋੜੇ ਸੀ? ਈਡੀ ਦਾ ਦੁਰਉਪਯੋਗ ਕੌਣ ਕਰ ਰਿਹਾ? ਪਬਲਿਕ ਸੈਕਟਰ ਯੂਨਿਟ ਕਿਹਨੇ ਵੇਚੇ ਨੇ? ਇਸ ਸੰਵਿਧਾਨ ਕਹਿੰਦਾ ਸੀ ਇਹਨਾਂ ਨੂੰ ਵੇਚੋ। ਮਨੀਪੁਰ ਵਰਗੀਆਂ ਘਟਨਾਵਾਂ ਸ਼ਰਮਨਾਕ ਕਿਹਨੇ ਕਰਾਈਆਂ ਨੇ? ਹਾਥਰਸ ਵਰਗੀਆਂ ਘਟਨਾਵਾਂ ਕਿਹਨੇ ਕੀਤੀਆਂ ਨੇ? ਇਹ ਲੋਕ ਜਿਹੜੇ ਭ੍ਰਿਸ਼ਟਾਚਾਰੀ ਨੇ, ਅੱਜ ਬੀਫ ਕੰਪਨੀਆਂ ਜਿੱਥੇ ਸਾਡੀ ਗਊ ਮਾਤਾ ਦੀ ਰੱਖਿਆ ਦੀ ਗੱਲ ਕਰਦੇ ਨੇ, ਉਹਦੇ ਉਹਨਾਂ ਕੰਪਨੀਆਂ ਤੋਂ 250 ਕਰੋੜ ਦਾ ਰਿਸ਼ਵਤ ਨਹੀਂ ਲਈ। ਅੱਜ ਚੁਰਾਹੇ 'ਚ ਲੋਕ ਨੰਗੇ ਹੋ ਗਏ ਨੇ। ਪਾਕਿਸਤਾਨ ਨਾਲ ਗੱਲ ਕਰਦੇ ਨੇ, ਪਾਕਿਸਤਾਨ ਦੀਆਂ ਕੰਪਨੀਆਂ ਤੋਂ ਰਿਸ਼ਵਤ ਲੈਂਦੇ ਨੇ। ਜਾਂ ਇਹਨਾਂ ਦੇ ਕੰਪਨੀ ਤੋਂ
ਪਰ ਤਰਨਜੀਤ ਸਿੰਘ ਸੰਧੂ ਅਮਰੀਕਾ ਮਾਡਲ ਦਿਖਾ ਰਹੇ ਨੇ ਅੰਮ੍ਰਿਤਸਰ ਵਾਸੀਆਂ ਨੂੰ।
ਉਹਨਾਂ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਦਾ ਮਾਡਲ ਠੀਕ ਕਰ ਦਿਓ, ਅਮਰੀਕਾ ਵਾਲਾ ਮਾਡਲ ਉਹਨਾਂ ਦੇ ਕੋਈ 34 ਸਾਲ ਤੋਂ ਬਾਅਦ ਉਹ ਅਮਰੀਕਾ ਵਾਲੀ ਗੱਲ ਉਹਨਾਂ ਨੂੰ ਸਮਝ ਆਉਂਦੀ ਹੈ। ਮੈਂ ਤਾਂ ਉਹਨਾਂ ਨੂੰ ਕਿਹਾ 4 ਤਰੀਕ ਤੋਂ ਬਾਅਦ ਇੱਕ ਅੱਧੀ ਕੌਂਸਲਰ ਦੀ ਇਲੈਕਸ਼ਨ ਲੜਿਓ ਜਾਂ ਸਰਪੰਚੀ ਦੀ, ਤੁਹਾਨੂੰ ਧਰਤੀ ਦਾ ਪਤਾ ਲੱਗਣਾ ਚਾਹੀਦਾ ਵੀ ਮੁਸ਼ਕਲਾਤ ਕੀ ਨੇ। ਅੱਜ ਕੌਂਸਲਰ ਇੱਥੇ ਖੜ੍ਹੇ ਨੇ ਨਾ, 2 ਸਾਲ ਤੋਂ ਕਾਰਪੋਰੇਸ਼ਨ ਹੈ ਨਹੀਂ, ਇਹ ਵਿਚਾਰੇ ਸੇਵਾ ਕਰ ਰਹੇ ਨੇ। ਨਾਲੇ ਜਦੋਂ ਮੌਕਾ ਸੀ ਉਦੋਂ ਤੁਹਾਨੂੰ ਕੰਮ ਕਰਨੇ ਚਾਹੀਦੇ। ਤੁਸੀਂ ਕਿਹਾ ਪ੍ਰਧਾਨ ਮੰਤਰੀ ਨਾਲ ਮੇਰੀ ਬਹੁਤ ਵਧੀਆ, ਜੇ ਪ੍ਰਧਾਨ ਮੰਤਰੀ ਸਾਹਿਬ ਨਾਲ ਇੰਨੀ ਵਧੀਆ ਸੀ ਤੇ ਅੰਮ੍ਰਿਤਸਰ ਲਈ ਕੀ ਕੀਤਾ? ਤੁਸੀਂ ਕਹਿੰਦੇ ਮੇਰੀ ਧਰਤੀ ਪੁਰਖਿਆਂ ਦੀ ਹੈ, ਪੁਰਖਿਆਂ ਦੀ ਧਰਤੀ ਲਈ ਕੀਤਾ।
ਕਹਿੰਦੇ ਰਿਟਾਇਰਡ ਆਈਐਫਐਸ ਬਹੁਤ ਕੰਮ ਕਰਨ ਵਾਲੇ ਨੇ, ਅੰਮ੍ਰਿਤਸਰ ਵਾਸਤੇ ਕਰਾਂਗਾ।
ਰਿਟਾਇਰਡ ਐਸਐਸਪੀ ਵੀ ਹੋ ਜੇ ਨਾ, ਉਹ ਵਿਚਾਰੇ ਦੀ ਸਿਪਾਹੀ ਨਹੀਂ ਸੁਣਦਾ, ਤੇ ਇਹਨਾਂ ਦੀ ਕਿਹਨੇ ਸੁਣਨੀ ਹੈ? ਇਹਨਾਂ ਨੂੰ ਤਾਂ ਵੈਸੇ ਪੰਜਾਬ 'ਚ ਕੋਈ ਨਹੀਂ ਜਾਣਦਾ, ਇਹ ਤਾਂ ਬਾਹਰ ਰਹੇ ਨੇ। ਸੋ ਇਸ ਕਰਕੇ ਦੇਖੋ, ਅੱਜ ਹਰ ਇੱਕ ਨੇ ਕਹਿਣਾ ਮੈਂ ਬਹੁਤ ਚੰਗਾ, ਪਬਲਿਕ ਸਭ ਜਾਣਦੀ ਹੈ। ਮੈਂ ਕਹਿੰਦਾ ਪਬਲਿਕ ਤੇ ਫੈਸਲੇ ਛੱਡੋ ਤੇ 4 ਤਰੀਕ ਨੂੰ ਦੇਖਾਂਗੇ ਇੱਕ ਨੂੰ ਲੋਕਾਂ ਨੇ ਫੈਸਲਾ।
400 ਤੋਂ ਪਾਰ ਦਾ ਲਗਾਤਾਰ ਨਾਰਾ ਜਿਹੜਾ ਕਿ bjp ਵੱਲੋਂ ਬੁਲੰਦ ਕੀਤਾ ਜਾ ਰਿਹਾ ਹੈ।
ਅੱਜ ਕੋਈ ਆਜ਼ਾਦ ਵੀ ਖਲੋਤਾ ਨਾ, ਉਹਨੂੰ ਪੁੱਛਣਾ, ਉਹਨੇ ਕਹਿਣਾ ਮੈਂ ਸਾਰੀਆਂ ਜਿੱਤਣੀਆਂ। ਇਹਦਾ ਹੁਣ ਕੀ ਹੱਲ ਹੈ? ਅੱਜ ਜਿਸ ਹਿਸਾਬ ਨਾਲ ਦਾਅਵੇ ਕੀਤੇ ਜਾ ਰਹੇ ਨੇ, ਉਹ ਮਤਲਬ 150-200 ਸੀਟ ਤੇ ਅੰਮ੍ਰਿਤਸਰ ਦੀ ਬਣ ਜਾਂਦੀ ਹੈ ਤੇ ਸਾਰੀਆਂ ਜੋੜ ਲੇਗਾ, ਤੇ ਉਹ ਜਿੱਤਣੀਆਂ ਤੇ 13 ਹੀ ਨੇ। ਉਸ ਹਿਸਾਬ ਨਾਲ ਉਹਨਾਂ ਨੂੰ 100 ਤੱਕ ਹੀ ਟੱਪਣਾ, ਉਹਨਾਂ ਤੋਂ ਵੱਧ ਨਹੀਂ ਆਉਣਾ ਉਹਨਾਂ ਨੂੰ।
ਬਿਲਕੁਲ ਜੀ, ਇਹ ਨੇ ਗੁਰਜੀਤ ਸਿੰਘ ਔਜਲਾ ਜਿਹੜੇ ਕਿ congress ਦੇ ਕੈਂਡੀਡੇਟ ਨੇ ਔਰ ਉਹਨਾਂ ਦੀ ਹਿਮਾਇਤ ਵਿੱਚ ਅੱਜ ਸਾਬਕਾ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਵੱਲੋਂ ਇੱਕ ਭਰਵੀਂ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਗੁਰਜੀਤ ਸਿੰਘ ਔਜਲਾ ਇਹੀ ਆਖਦੇ ਵਿਖਾਈ ਦੇ ਰਹੇ ਨੇ ਵੀ ਇਸ ਵਾਰ ਤੀਸਰੀ ਵਾਰ ਜਿਹੜੇ ਕਿ ਅੰਮ੍ਰਿਤਸਰ ਦੇ ਲੋਕ ਨੇ ਉਹਨਾਂ ਨੂੰ ਜਿਤਾ ਕੇ ਸੰਸਦ ਵਿੱਚ ਭੇਜਣਗੇ, ਕਿਉਂਕਿ ਬਹੁਤ ਸਾਰੇ ਕੰਮ ਉਹਨਾਂ ਨੇ ਕੀਤੇ ਨੇ ਤੇ ਬਹੁਤ ਸਾਰੇ ਕੰਮ ਕਰਵਾਉਣੇ ਜਿਹੜੇ ਕਿ ਉਹ ਹਜੇ ਬਾਕੀ ਵੀ ਨੇ ਔਰ ਲਗਾਤਾਰ ਉਹ ਲੋਕ ਸਭਾ ਵਿੱਚ ਅੰਮ੍ਰਿਤਸਰ ਦੇ ਹੱਕ ਦੀ ਆਵਾਜ਼ ਬੁਲੰਦ ਕਰਦੇ ਰਹਿਣਗੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।